ਤੁਸੀਂ ਉਹਨਾਂ ਦੇ ਨਾਲ ਰਹੇ ਸੀ ਇੱਥੇ?
ਹਾਂ, ਨਾਲ ਰਹੇ ਸੀ ਜੀ ਅਸੀਂ।
ਠੀਕ ਹੈ, ਕਿੱਦਾਂ ਦਾ ਸੁਭਾਅ ਸੀ?
ਬਹੁਤ ਵਧੀਆ ਸੁਭਾਅ ਸੀ, ਸਾਨੂੰ ਰੋਟੀ ਲਾ ਕੇ ਖਵਾਉਂ ਖਵਾਉਂਦਾ ਸੀਗਾ। ਬਹੁਤ ਚੰਗਾ ਮੁੰਡਾ ਸੀ। ਸਾਨੂੰ ਤਾਂ ਰੋਣਾ ਆਉਂਦਾ ਸੀ ਦੇਖ ਕੇ ਰੋਟੀ।
ਦੋ ਭੈਣਾਂ ਦਾ ਇਕੱਲਾ ਭਾਈ ਸੀ।
ਹਾਂ, ਦੋ ਭੈਣਾਂ ਦਾ ਇਕੱਲਾ ਭਾਈ ਸੀ। ਅਮ ਕਰਜ਼ਾ ਸਿਰ ਹੈ ਜੀ, ਅਸੀਂ ਐਂ ਕਹਿੰਦੇ ਸਰਕਾਰ ਨੂੰ ਉਹਨਾਂ ਦਾ ਕਰਜ਼ਾ ਮਾਫ ਹੋਵੇ।
ਬੜਾ ਚੰਗਾ ਸੀ, ਹਰ ਬੰਦੇ ਨੂੰ ਕਹਿੰਦਾ ਆਓ ਚਾਹ ਪੀਓ, ਰੋਟੀ ਖਾਓ। ਬੜਾ ਠੰਡਾ ਸੁਭਾਅ ਸੀ। ਤਿੰਨ ਦਿਨ ਹੋ ਗਏ ਸਾਡੇ ਤੇ ਰੋਟੀ ਨਹੀਂ ਪੱਕੀ।
ਸੇਵਾ ਇੰਨੀ ਕੁ ਕਰਦਾ ਸੀ ਹਰੇਕ ਬੰਦੇ ਨੂੰ, ਆਓ ਬਾਪੂ ਜੀ, ਆਓ ਭਰਾ ਜੀ, ਆਪਣੇ ਆਪਦੇ ਹੱਥੀਂ ਰੋਟੀਆਂ ਬਣਾ ਕੇ ਖਵਾ ਕੇ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕੇਸਰ ਸਿੰਘ ਹੈ ਜੀ।
ਬਾਪੂ ਜੀ, ਇਹ ਆਪਣੇ ਸ਼ਹੀਦ ਜਿਹੜੇ ਸ਼ੁਭਕਰਨ ਸਿੰਘ ਜੀ ਦੀ ਟਰਾਲੀ ਹੈ ਇਹ, ਤੁਸੀਂ ਉਹਨਾਂ ਦੇ ਨਾਲ ਰਹੇ ਸੀ ਇੱਥੇ?
ਹਾਂ, ਨਾਲ ਰਹੇ ਸੀ ਜੀ ਅਸੀਂ।
ਠੀਕ ਹੈ, ਕਿੱਦਾਂ ਦਾ ਸੁਭਾਅ ਸੀ?
ਬਹੁਤ ਵਧੀਆ ਸੁਭਾਅ ਸੀ, ਸਾਨੂੰ ਰੋਟੀ ਲਾ ਕੇ ਖਵਾਉਂ ਖਵਾਉਂਦਾ ਸੀਗਾ। ਬਹੁਤ ਚੰਗਾ ਮੁੰਡਾ ਸੀ।
ਬਹੁਤ ਚੰਗਾ ਮੁੰਡਾ।
ਬਹੁਤ ਮੁੰਡਾ ਚੰਗਾ ਸੀ।
ਦਲੇਰੀ।
ਹਾਂ, ਕੋਈ ਦਲੇਰੀ ਨਹੀਂ।
ਤੁਹਾਡੇ ਅੱਖਾਂ 'ਚ ਅੱਥਰੂ ਅਸੀਂ ਦੇਖ ਪਾ ਰਹੇ ਹਾਂ।
ਹਾਂ, ਸਾਨੂੰ ਤਾਂ ਰੋਣਾ ਆਉਂਦਾ ਸੀ ਦੇਖ ਕੇ ਰੋਟੀ।
ਦੋ ਭੈਣਾਂ ਦਾ ਇਕੱਲਾ ਭਾਈ ਸੀ।
ਹਾਂ, ਦੋ ਭੈਣਾਂ ਦਾ ਇਕੱਲਾ ਭਾਈ ਸੀ। ਅਮ ਕਰਜ਼ਾ ਸਿਰ ਹੈ ਜੀ, ਅਸੀਂ ਐਂ ਕਹਿੰਦੇ ਸਰਕਾਰ ਨੂੰ ਉਹਨਾਂ ਦਾ ਕਰਜ਼ਾ ਮਾਫ ਹੋਵੇ। ਸਰਕਾਰ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਉਹ ਮੁੰਡੇ ਦੀ।
ਹੁਣ ਪੰਜਾਬ ਸਰਕਾਰ ਨੇ ਐਲਾਨ ਕੀਤਾ ਕਿ ਇੱਕ ਕਰੋੜ ਦੀ ਜਿਹੜੀ ਧਨਰਾਸ਼ੀ ਉਹਦੇ ਪਰਿਵਾਰ ਨੂੰ ਦਿੱਤੀ ਜਾਊਗੀ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਜਿਹੜੀ ਹੈਗੀ ਦਿੱਤੀ ਜਾਊਗੀ।
ਅੱਛਾ, ਠੀਕ ਹੈ ਜੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਜੇ ਨੌਕਰੀ ਦਿੱਤੀ ਜਾਊ, ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਵੱਲੋਂ ਧੰਨਵਾਦ ਹੈ ਸਾਡਾ।
ਸੋ ਬਾਪੂ ਜੀ ਭਾਵੁਕ ਹੋ ਗਏ ਨੇ, ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ ਕਿਉਂਕਿ ਤੁਸੀਂ ਦੇਖ ਸਕਦੇ ਹੋ ਮਾਹੌਲ ਬੇਹੱਦ ਗਮਗੀਨ ਹੋਇਆ ਪਿਆ ਇੱਥੇ। ਸੋ ਹੋਰ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ, ਇੱਕ ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਹਾਂ।
ਪ੍ਰਸ਼ਾਦੇ ਲਾ ਕੇ ਪਰੌਂਠੇ ਬਣਵਾਏ ਆ ਜੀ ਸੁਬਾਹ ਇਹ ਅੰਕਲ ਜੀ ਹੋਰਾਂ ਨਾਲ ਜੀ।
ਜੀ? ਹਾਂਜੀ।
ਉਹ ਅੰਕਲ ਜੀ ਇੱਥੇ ਹੀ ਪਰੌਂਠੇ ਬਣਵਾਏ ਆ ਜੀ ਸੁਬਾਹ।
ਡੇਲੀ ਪ੍ਰਸ਼ਾਦੇ ਉਹੀ ਪਰੌਂਠੇ ਬਣਾਉਂਦੇ ਸੀ ਨਾ।
ਬਾਪੂ ਜੀ, ਤੁਸੀਂ ਸ਼ੁਭਕਰਨ ਸਿੰਘ ਜੀ ਨਾਲ ਪ- ਪਰੌਂਠੇ ਲਾਉਂਦੇ ਸੀ?
ਬਿਲਕੁਲ ਲਾਉਂਦੇ ਸੀ, ਲਾਉਂਦੇ ਸੀ, ਇੱਥੇ ਹੀ ਖਾਂਦੇ ਸੀ। ਤੇ ਬੜਾ ਚੰਗਾ ਸੀ, ਹਰ ਬੰਦੇ ਨੂੰ ਕਹਿੰਦਾ ਆਓ ਚਾਹ ਪੀਓ, ਰੋਟੀ ਖਾਓ।
ਕਿੱਦਾਂ ਦਾ ਸੁਭਾਅ ਸੀ?
ਬੜਾ ਠੰਡਾ ਸੁਭਾਅ ਸੀ। ਤਿੰਨ ਦਿਨ ਹੋ ਗਏ ਸਾਡੇ ਤੇ ਰੋਟੀ ਨਹੀਂ ਪੱਕੀ।
ਹਾਂਜੀ, ਜਗਤਾਰ ਸਿੰਘ ਇੱਥੇ ਸਾਡੇ ਨਾਲ ਆਪ ਦੇ ਹੱਥੀਂ ਆਟਾ ਗੁੰਨ ਕੇ ਪਰੌਂਠੇ ਬਣਾ ਕੇ ਘੱਟੋ ਘੱਟ ਵੀ ਸੌ ਬੰਦੇ ਨੂੰ ਉਹ ਰੋਟੀ ਡੇਲੀ ਖਵਾਉਣੀ। ਹਸਨ ਸੇਵਾ ਇੰਨੀ ਕੁ ਕਰਦਾ ਸੀ ਹਰੇਕ ਬੰਦੇ ਨੂੰ, ਆਓ ਬਾਪੂ ਜੀ, ਆਓ ਭਰਾ ਜੀ, ਆਪਣੇ ਆਪਦੇ ਹੱਥੀਂ ਰੋਟੀਆਂ ਬਣਾ ਕੇ ਖਵਾ ਕੇ। ਜਿਸ ਦਿਨ ਉਹ ਇੱਥੋਂ ਜਾਂਦਾ ਉਹਦੇ ਵੀਹ ਪੱਚੀ ਬੰਦਿਆਂ ਨੂੰ ਰੋਟੀ ਖਵਾ ਕੇ, ਪਾਣੀ ਮੈਨੂੰ ਕਹਿੰਦਾ ਬਾਪੂ ਜੀ ਮੈਨੂੰ ਪਾਣੀ ਲਿਆ ਦਿਓ, ਮੇਰੇ ਕੋਲ ਪਾਣੀ ਨਹੀਂ। ਮੈਂ ਪਾਣੀ ਉਹਨੂੰ ਦਿੱਤਾ ਗਲਾਸ, ਪਾਣੀ ਪੀ ਕੇ ਬੜੇ ਸੋਹਣੇ ਸੁਭਾਅ ਨਾਲ ਉਹ ਗਿਆ। ਕਹਿੰਦਾ ਵੀ ਆਪਾਂ ਮੋਰਚਾ ਅੱਜ ਫਤਿਹ ਕਰਕੇ ਆਉਣਾ।
ਤੁਸੀਂ ਉਹਨਾਂ ਦੇ ਨਾਲ ਰਹੇ ਸੀ ਇੱਥੇ?
ਹਾਂ, ਨਾਲ ਰਹੇ ਸੀ ਜੀ ਅਸੀਂ।
ਠੀਕ ਹੈ, ਕਿੱਦਾਂ ਦਾ ਸੁਭਾਅ ਸੀ?
ਬਹੁਤ ਵਧੀਆ ਸੁਭਾਅ ਸੀ, ਸਾਨੂੰ ਰੋਟੀ ਲਾ ਕੇ ਖਵਾਉਂ ਖਵਾਉਂਦਾ ਸੀਗਾ।
ਬਹੁਤ ਚੰਗਾ ਮੁੰਡਾ ਸੀ।
ਬਹੁਤ ਚੰਗਾ ਮੁੰਡਾ। ਦਲੇਰ ਦਲੇਰੀ।
ਬਹੁਤ ਮੁੰਡਾ ਚੰਗਾ ਸੀ, ਹਾਂ, ਕੋਈ ਦਲੇਰੀ ਨਹੀਂ।
ਤੁਹਾਡੇ ਅੱਖਾਂ 'ਚ ਅੱਥਰੂ ਅਸੀਂ ਦੇਖ ਪਾ ਰਹੇ ਹਾਂ।
ਹਾਂ, ਸਾਨੂੰ ਤਾਂ ਰੋਣਾ ਆਉਂਦਾ ਦੇਖ ਕੇ ਅਸੀਂ ਰੋਟੀ।
ਦੋ ਭੈਣਾਂ ਦਾ ਇਕੱਲਾ ਭਾਈ ਸੀ।
ਹਾਂ, ਦੋ ਭੈਣਾਂ ਦਾ ਇਕੱਲਾ ਭਾਈ ਸੀ। ਅਮ ਕਰਜ਼ਾ ਸਿਰ ਹੈ ਜੀ, ਅਸੀਂ ਐਂ ਕਹਿੰਦੇ ਸਰਕਾਰ ਨੂੰ ਉਹਨਾਂ ਦਾ ਕਰਜ਼ਾ ਮਾਫ ਹੋਵੇ, ਸਰਕਾਰ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਉਹ ਮੁੰਡੇ ਦੀ।
ਹੁਣ ਪੰਜਾਬ ਸਰਕਾਰ ਨੇ ਐਲਾਨ ਕੀਤਾ ਕਿ ਇੱਕ ਕਰੋੜ ਦੀ ਜਿਹੜੀ ਧਨਰਾਸ਼ੀ ਉਹਦੇ ਪਰਿਵਾਰ ਨੂੰ ਦਿੱਤੀ ਜਾਊਗੀ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਜਿਹੜੀ ਹੈਗੀ ਦਿੱਤੀ ਜਾਊਗੀ।
ਅੱਛਾ, ਠੀਕ ਹੈ ਜੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਜੇ ਨੌਕਰੀ ਦਿੱਤੀ ਹੈ, ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਵੱਲੋਂ ਧੰਨਵਾਦ ਹੈ ਸਾਡਾ।